ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਨਗ ਸੇਲ ਲਈ ਲੈ ਕੇ ਆਏ ਜੀ। ਇੱਕ ਬੈੜ ਬਈ ਤਾਜੀ ਸੂਈ ਆ ਤੇ ਮਗਰ ਇਹਦੇ ਵੱਛੀ ਆ ਤੇ ਇੱਕ ਬਈ ਗੱਭਣ। ਆਓ ਪੁੱਛ ਲੈਨੇ ਆ ਬਾਪੂ ਤੋਂ ਡਿਟੇਲ। ਬਾਪੂ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਹੋਰ ਠੀਕ ਹੋ? ਵਧੀਆ।
ਵਧੀਆ ਜੀ, ਵਧੀਆ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਅੰਦਰ ਸਿੰਘ ਜੀ, ਪਿੰਡ ਛੰਨਾ ਗੁਲਾਬ ਸਿੰਘ ਵਾਲਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ, ਭਦੌੜ, ਨਏ ਵਾਲਾ, ਕੰਡਾ ਬੰਨਾ, ਜੰਗੀ ਵਾਲਾ ਪਿੰਡਾਂ ਦੇ ਵਿਚਾਲੇ ਰਹਿ ਜਾਂਦਾ।
ਹੂੰ ਹੂੰ ਠੀਕ ਆ। ਨੇੜੇ ਪਿੰਡ ਹੂੰ। ਮੋਬਾਈਲ ਨੰਬਰ ਬੋਲ।
ਅਠਾਨਵੇਂ ਪੰਜ ਸਤਵੰਜਾ ਤੇਤੀ ਛੇ ਸੌ ਸਤਾਸੀ।
ਇਹ ਬਾਪੂ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਪੂ ਜਿਹੜੀ ਪਹਿਲੇ ਨੰਬਰ ਤੇ ਬੈਠਦੇ ਨੇ, ਕਿਹੜਾ ਸੂਆ ਸੂਈ ਆ?
ਸੂਆ ਜੀ ਦੂਜਾ, ਮੰਨ ਆਪਾਂ ਤੀਜਾ ਹੀ ਮੰਨ ਸਕਦੇ ਹਾਂ, ਪਰ ਹੈ ਦੂਜਾ ਹੀ, ਆਪਾਂ ਤੀਜਾ ਮੰਨ ਕੇ ਦੇਵਾਂਗੇ।
ਹੂੰ ਠੀਕ ਆ। ਕਦੋਂ ਸੂਈ ਆ?
ਇਹਨੂੰ ਸੂਈ ਨੂੰ ਜੀ ਇਹ ਤੜਕੇ ਸਾਢੇ ਕੁ ਤਿੰਨ ਵਜੇ ਸੂਈ ਹੈ।
ਬੱਚਾ ਕੀ ਦੇਤਾ?
ਬੱਚੀ ਇਹ ਬਹੁਤ ਜ਼ਿਆਦਾ ਚੰਗੀ ਜੀ।
ਬੱਚੀ ਬਹੁਤ ਚੰਗੀ ਆ ਹਨਾ, ਫੇਸ ਦਿਖਾ ਦੇ ਲੈ ਬਈ, ਫੇਸ ਫੂਸ ਬਹੁਤ ਚੰਗਾ, ਚੰਗੀ ਆ ਬਈ ਬੱਚੀ।
ਹਾਂ ਦੇਖੋ, ਬੱਚੀ ਤੇ ਜ਼ਿਆਦਾ ਚੰਗੀ ਹੈ ਜੀ। ਹਾਂ ਹਾਂ, ਜੇਰ ਦੀ ਆਪਣੀ ਪਈ ਹੈ, ਜੇ ਤੁਹਾਨੂੰ ਦਿਖਾ ਵੀ ਦਿੰਦੇ ਆ ਤੇ ਹਾਂ ਉਹ
ਜੇਰ ਪੈ ਗਈ? ਠੀਕ ਆ। ਹੂੰ ਠੀਕ ਆ। ਆਰਡਰ ਬਹੁਤ ਚੰਗਾ ਬਈ, ਆਰਡਰ ਨੇੜ ਤੋਂ ਚੈੱਕ ਕਰ ਲਓ। ਕਿੰਨਾ ਕੁ ਬੌਲਾ ਕੱਢਿਆ ਫਿਰ ਇਹਦਾ?
ਬੌਲਾ ਜੀ ਨੇ ਕੱਢਿਆ ਮੰਨ ਅੱਠ ਕਿਲੋ ਬੌਲਾ ਦਾ ਕੱਢਤਾ ਸਾਢੇ ਕੁ ਪੰਜ ਚਾਰ ਵਜੇ।
ਹੂੰ ਠੀਕ ਠੀਕ ਆ।
ਹਾਂ
ਹੂੰ ਥਣ ਬਹੁਤ ਚੰਗਾ, ਚਵਾਈ ਚੰਗੀ ਆ।
ਹਾਂ ਜੀ, ਚਵਾਈ ਬਹੁਤ ਚੰਗੀ ਹੈ, ਬਾਹਲੀ ਚੰਗੀ ਚਵਾਈ ਹੈ ਜੀ।
ਲੈ ਧਰ ਦੇ ਧਰ ਦੇ ਪਰੇ ਧਰ ਦੇ ਬਾਪੂ। ਬਾ ਠੀਕ ਆ। ਜੇਰ ਬਾਈ ਬੱਠਲ ਚ ਪਾਈ ਬੈਠਾ, ਜੇਰ ਜੂਰ ਓਕੇ ਆ। ਠੀਕ ਆ। ਚਵਾਈ ਚੁਈ ਚੰਗੀ ਆ। ਖੋਲੋ ਖੋਲੋ, ਤੋੜ ਕੇ ਦਿਖਾ ਦਿਓ।
ਚਵਾਈ ਦੀ ਗਾਰੰਟੀ ਹੈ ਜੀ ਆਪਣੀ। ਦੁੱਧ ਅੱਠ ਕਿਲੋ ਦੇ ਨੇੜੇ ਤੜਕੇ ਦਾ ਚੋਤਾ, ਦਸ ਤੋਂ ਸਟਾਰਟ ਹੋਈ ਹੈ ਜੀ ਇਹ।
ਹੂੰ ਠੀਕ ਆ। ਫੇਸ ਬਿਊਟੀ ਕਰਮ ਵਾਲੀ ਦੀ ਬਹੁਤ ਚੰਗੀ ਆ, ਪ੍ਰਿੰਟ ਪ੍ਰਿੰਟ ਚੰਗਾ, ਵੱਡਾ ਕੱਦ ਕਾਠ, ਯਾਦ ਬਰੀਡ ਬਾਈ ਫੁੱਲ ਚੰਗੀ ਆ। ਬੱਚਾ ਵੀ ਬੱਚੀ ਦੇਤੀ, ਬੱਚੀ ਵੀ ਬਹੁਤ ਚੰਗੀ ਆ।
ਬਾਹਲੀ ਚੰਗੀ ਬੱਚੀ ਹੈ ਜੀ।
ਤੇ ਕਿੰਨਾ ਕੁ ਦੁੱਧ ਦੇ ਦੂ ਐਸਟੀਮੇਟ?
ਦੁੱਧ ਚਾਹੀਦਾ ਤੀਹ ਲੀਟਰ ਜੀ ਨੂੰ ਸੌਖਾ ਜਾ, ਜਿਵੇਂ ਹੁਣ ਸਟਾਰਟ ਹੀ ਵੀਹ ਤੋਂ ਤਾਂ ਦਸ ਤੋਂ ਡੰਗ ਤੋਂ ਸਟਾਰਟ ਹੋਈ ਹੈ।
ਠੀਕ ਆ। ਹੂੰ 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 ਠੀਕ ਆ। ਫੇਸ ਚੰਗਾ, ਪ੍ਰਿੰਟ ਪ੍ਰਿੰਟ ਚੰਗਾ, ਬਾਕੀ ਆਰਡਰ ਆਰਡਰ ਬਹੁਤ ਚੰਗਾ।
ਤਾਂ ਦੂਰੋਂ ਮਾਰ ਕੇ ਦਿਖਾਵਾਂਗੇ ਇੱਧਰ ਹੀ।
ਚਵਾਈ ਚੂਈ ਵੀ ਬਾਈ ਕਹਿੰਦਾ ਚੰਗੀ ਆ। ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਚਾਰੇ ਥਣ ਵੀ ਨਿਕੜਵੇਂ ਪੂਰੇ ਗੈਪ ਤੇ। ਤੋਰਾ ਤਾਰਾ ਚੈੱਕ ਕਰੋ ਬਾਈ, ਬੈਠ ਦਾ ਬਹੁਤ ਚੰਗਾ ਗਾ। ਆਰਡਰ ਵੀ ਕਰਮ ਵਾਲੀ ਨੇ ਕਮਾਲ ਦਾ ਤਿਆਰ ਕਰਿਆ। ਬੌਲਾ ਬਾਈ ਕਹਿੰਦਾ ਕੱਢ ਲਿਆ, ਉਸ ਹਿਸਾਬ ਨਾਲ ਜੱਜਮੈਂਟ ਕਰ ਲਿਓ। ਸ਼ਾਮ ਨੂੰ ਆਰਡਰ ਦੀ ਠੀਕ ਆ, ਸਾਢੇ ਚਾਰ ਵਜੇ ਦੀ ਚੋਈ ਵੀ ਆ।
ਸਾਢੇ ਚਾਰ ਵਜੇ ਚੋਤੀ ਸੀ। ਹਾਂ ਬੈਠਾ ਨਹੀਂ ਜਾਂਦਾ,
ਹਾਂ, ਸ਼ਾਮ ਨੂੰ ਆਰਡਰ ਦੀ ਕੁਆਲਿਟੀ ਹੈ ਜਿਹੜੀ ਇਹਨੇ ਵਧੀਆ ਤਿਆਰ ਕਰ ਲੈਣੀ ਆ। ਚੰਗੀ ਆ ਬਾਈ, ਬੈੜ ਸੁਨੱਖੀ ਆ। ਆਰਡਰ ਆਰਡਰ ਬਾਈ ਕਮਾਲ ਦਾ। ਢਿੱਲਾਂ ਢੁੱਲਾਂ ਬਹੁਤ ਪਈਆਂ, ਸਾਰੀਆਂ ਬਲ ਢਿੱਲਾਂ ਕੱਢ ਕੇ ਕੱਢ ਲੈਣੀਆਂ ਨੇ ਸ਼ਾਮ ਨੂੰ ਕਰਮ ਵਾਲੀ ਨੇ। ਥਣ ਵੀ ਚੰਗਾ, ਚਵਾਈ ਬਾਈ ਕਹਿੰਦਾ ਧਾਰਾਂ ਵੀ ਮਾਰ ਕੇ ਦਿਖਾ ਦਿੰਦੇ ਆ।
ਬਾਹਲੀ ਚੰਗੀ ਹੈ ਜੀ। ਦੇਖੋ ਆ ਨਾੜ ਇੱਧਰ ਦੇਖੋ ਜੀ, ਨਾੜਾਂ ਬਾਹਲੀਆਂ ਮੋਟੀਆਂ ਨਾੜਾਂ।
ਮਾਰ ਦੇ ਬਾਪੂ। ਹਾਂ, ਨਾੜਾ ਨੂੜਾ ਬਹੁਤ ਚੰਗੀਆਂ, ਮਾਰ ਦੇ ਧਾਰਾਂ ਬਾਪੂ।
ਹਾਂ ਮਾਰ ਦਿੰਦੇ ਇੱਧਰ, ਮਾੜਾ ਜਿਹਾ ਦਿਖਾ ਦੇ, ਚੈੱਕ ਕਰਾ ਦੇ।
ਹੂੰ ਕੋਈ ਆਰਡਰ ਆਰਡਰ ਬਾਈ ਬਹੁਤ ਚੰਗਾ ਲੈ, ਹੂੰ ਕਮਾਲ ਦਾ ਆਰਡਰ ਆ।
ਲਓ ਜੀ, ਲਓ।
ਸਹੀ ਗੱਲ ਆ ਬਾਈ, ਥਣ ਬਹੁਤ ਚੰਗਾ ਹਨਾ।
ਹਾਂ ਦੁੱਧ ਦੀ ਤੀਹ ਤੈਨੂੰ ਸੌਖਾ ਹੀ ਚਾਹੀਦਾ।
ਠੀਕ ਆ, ਮਾਰ ਦੇ ਧਾਰਾਂ, ਕੋਈ ਨਹੀਂ। ਬਾਕੀ ਧਾਰਾਂ ਬਈ ਮਾਰ ਕੇ ਦਿਖਾ ਦਿੰਦੇ ਲੈ। ਚਵਾਈ ਚੈੱਕ ਕਰੋ, ਚਵਾਈ ਬਹੁਤ ਚੰਗੀ ਆ ਨਾ।
ਜਿਆਦੇ ਚੰਗੀ ਚਵਾਈ ਹੈ ਜੀ।
ਚਵਾਈ ਚਵਾਈ ਬਹੁਤ ਚੰਗੀ ਆ। ਲੈ ਪਿਛਲੇ ਥਣਾਂ 'ਚ ਵੀ ਚੈੱਕ ਕਰਿਓ ਚਵਾਈ। ਲੈ ਕਿਆ ਬਾਤ ਆ ਚਵਾਈ। ਹੂੰ, ਬਹੁਤ ਠੀਕ ਆ ਬਾਪੂ, ਠੀਕ ਆ। ਚਵਾਈ ਚਵਾਈ ਪੂਰੀ ਚੰਗੀ ਆ ਤੇ ਪਿੱਠ ਪੁੜਾ ਬਹੁਤ ਚੰਗਾ, ਨਾੜਾਂ ਨੂੜਾਂ ਲੇਵੇ ਦੇ ਬਹੁਤ ਚੰਗੀਆਂ ਨੇ।
ਹਾਂ ਜੀ, ਇੱਧਰ ਦਿਖਾ ਦੇ ਸਮਾਰ ਕੇ, ਇੱਥੋਂ ਦਿਖਾਇਓ ਜੀ।
ਹੂੰ ਹੂੰ ਠੀਕ ਆ।
ਚਾਰ ਸਵੇਰੇ ਦੇਖੋ ਜੀ, ਆਹ ਦੁੱਧ ਵਾਲੀ ਨਾੜ ਕਿੰਨੀ ਮੋਟੀ ਹੈ।
ਮੁੱਲ ਕੀ ਆ ਬਾਪੂ ਇਹਦਾ?
ਹੂੰ ਮੁੱਲ ਫੋਨ ਤੇ ਕਰਾਂਗੇ।
ਜੈ ਜੀ ਹੂੰ।
ਹਾਂ ਜੀ,
ਮੁੱਲ ਬਾਪੂ ਕਹਿੰਦਾ ਫੋਨ ਤੇ ਕਰਾਂਗੇ, ਰੱਖਾਂਗੇ ਮੁੱਲ ਬਾਈ ਕਹਿੰਦਾ ਜਮਾ ਜੈ।
ਹਾਂ ਜੀ, ਹਾਂ।
ਅੱਗੇ ਬਾਪੂ ਦੋ ਨੰਬਰ, ਕਿਹੜਾ ਸੂਆ ਸੂੰਦੀ ਆ, ਕਿੰਨੇ ਦਿਨ ਲੈਂਦੀ ਆ?
ਦੂਜਾ ਜੀ, ਇਹ ਗੱਲ ਜਰਸੀ ਕ੍ਰਾਸ, ਇੱਧਰ ਦਿਖਾ ਦਿਓ ਜੀ।
ਜਰਸੀ ਕ੍ਰਾਸ, ਫੇਸ ਬੜਾ ਪਿਆਰਾ।
ਹਾਂ ਜੀ, ਦੇ ਟੋਹਾ ਟਾਹਾ ਮੱਥੇ ਜਿਵੇਂ ਜ਼ਿਕਰ ਹੈ, ਕ੍ਰਾਸ ਥੋੜੀ ਜੀ ਠੰਡੀ ਠੁੰਡੀ ਤਾਂ ਕੋਈ ਅੰਤ ਨਹੀਂ।
ਹਾਂ ਹੂੰ ਹੂੰ ਠੀਕ ਆ। ਕਿੰਨੇ ਕਿੰਨੇ ਦਿਨ ਲੈਂਦੀ ਆ?
ਲਓ ਜੀ, ਇਹ ਲੈ ਜੀ ਪੰਜ ਛੇ ਦਿਨ ਹਜੇ
ਹੂੰ, ਕੀ ਰਿਕਾਰਡ ਆ ਦੁੱਧ ਦਾ?
ਦੁੱਧ ਪਹਿਲੇ ਸੂਏ ਕੱਢਿਆ ਸੋਲਾਂ ਸਤਾਰਾਂ ਜੀ।
ਹੂੰ, ਆਰਡਰ ਬਹੁਤ ਚੰਗਾ, ਢਿੱਲਾਂ ਬਹੁਤ ਪਈਆਂ, ਥਣ ਬਹੁਤ ਚੰਗਾ ਬਈ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ।
ਲੈ
ਖੋਲ ਲਾ ਬਾਪੂ, ਤੋੜ ਕੇ ਦਿਖਾ ਦੇ। ਨਾੜਾਂ ਨੂੜਾਂ ਪੂਰੀਆਂ ਚੰਗੀਆਂ। ਲੈ ਮੁੱਠੀ ਵਾਲਾ ਥਣ ਬਈ, ਕੱਲਾ ਕੱਲਾ ਥਣ। ਫੇਸ ਫੂਸ ਕਰਮ ਵਾਲੀ ਦਾ ਬਹੁਤ ਚੰਗਾ ਗੱਲ ਹੈ। ਫੇਸ ਬਿਊਟੀ ਚੈੱਕ ਕਰਿਓ ਤੇ ਰਾਜੀ ਰੂਜੀ ਫੁੱਲ ਆ ਹਨਾ। ਹੂੰ
ਹਾਂ ਜੀ, ਹਾਂ, ਇਹ ਪੂਰੀ ਜਾਨ ਵਾਲੀ ਬੈੜ ਹੈ।
ਠੀਕ ਆ। ਹੂੰ, ਦੁੱਧ ਦਾ ਰਿਕਾਰਡ ਵੀ ਬਾਪੂ ਨੇ ਚੰਗਾ ਦੱਸਿਆ। ਤੋਰਾ ਤਾਰਾ ਬਹੁਤ ਚੰਗਾ, ਨਾੜਾਂ ਨੂੜਾਂ ਚ ਹਜੇ ਬਾਈ ਕੱਚੀ ਕੱਚੀ ਆ, ਦਿਨ ਲੈਂਦੀ ਆ। ਉਹਦੇ ਨੂੰ ਆਰਡਰ ਦੀ ਕੁਆਲਿਟੀ ਜਿਹੜੀ ਕਰਮ ਵਾਲੀ ਨੇ ਵਧੀਆ ਤਿਆਰ ਕਰ ਲੈਣੀ ਆ। ਤੋਰਾ ਤਾਰਾ ਵੀ ਚੰਗਾ ਗਾ। ਇਹਦਾ ਮੁੱਲ ਵੀ ਫੋਨ ਤੇ ਹੋਊ ਬਾਪੂ?
ਹਾਂ ਜੀ, ਫੋਨ ਤੇ ਦੱਸ ਦਿਆਂ ਜੀ।
ਜੈ ਜੀ ਹੋਊ।
ਹਾਂ ਜੀ, ਹਾਂ।
ਠੀਕ ਆ। ਮੁੱਲ ਬਾਈ ਇਹਦਾ ਵੀ ਫੋਨ ਤੇ ਹੋਣਾ ਤੇ ਮੁੱਲ ਬਾਪੂ ਕਹਿੰਦਾ ਜਮਾ ਜਾਇਜ਼ ਰੱਖਾਂਗੇ। ਕੱਦ ਵੱਡ ਚੰਗਾ, ਰੰਗ ਰੂਪ ਚੰਗਾ, ਰਾਜੀ ਰੂਜੀ ਆ, ਆਰਡਰ ਵੀ ਸੋਹਣਾ ਤਿਆਰ ਕਰਦੀ ਹੁੰਦੀ ਆ। ਚੰਗੀ ਆ ਬੈਡ ਬਾਈ ਕੁੱਲ ਮਿਲਾ ਕੇ। ਠੰਡੀ ਠੰਡੀ ਪੂਰੀ ਆ ਬਾਪੂ?
ਬਾਹਲੀ ਠੰਡੀ ਜੀ ਜ਼ਿਆਦੇ।
ਠੀਕ ਆ।
ਦੁਬਾਰੇ ਹੱਥ ਫੇਰ ਕੇ ਦਿਖਾਵਾਂਗੇ।
ਹੂੰ, ਠੀਕ ਆ।
ਲੈ ਇਧਰ ਪਾਸੇ ਆਸੇ ਤੋਂ
ਆ ਲੈ ਬਾਈ, ਜਿਵੇਂ ਮਰਜ਼ੀ ਹੱਥ ਲਾਈ ਚੱਲ ਕੋਈ, ਹਾਂ ਦਿਖਾ ਦੇ, ਕੋਈ ਚੱਕਰ ਨਹੀਂ। ਆਰਡਰ ਢਿੱਲਾਂ ਢੁੱਲਾਂ ਬਹੁਤ ਪਈਆਂ ਸਾਰੀਆਂ, ਬਲ ਢਿੱਲਾਂ ਕੱਢ ਕੇ ਕਰਮ ਵਾਲੀ ਨੇ ਫੇਰ ਸੋਹਣਾ।
ਲਓ ਜੀ, ਇਧਰ ਵੀ ਦਿਖਾ ਦੇ।
ਹੂੰ, ਲੈ ਨਾੜਾਂ ਨੂੜਾਂ ਬਹੁਤ ਚੰਗੀਆਂ, ਕੱਲਾ ਕੱਲਾ ਥਣ ਬਾਈ।
ਲੈ।
ਓਕੇ ਬਾਪੂ। ਤੇ ਕਿਸੇ ਵੀਰ ਨੂੰ ਬਾਈ ਦੋਵੇਂ ਨਗਾਂ ਚੋਂ ਕੋਈ ਵੀ ਨਗ ਪਸੰਦ ਆਵੇ ਤਾਂ ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।